Health insurance ਅੱਜ ਦੇ ਸਮੇਂ ਦੀ ਡਿਮਾਂਡ। ਅੱਜ ਦੇ ਸਮੇਂ ਨੂੰ ਦੇਖਦੇ ਹੋਏ health insurance ਕਰਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਬਟ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੁੰਦੀ ਹੈ ਕਿਹੜਾ ਪਲਾਨ ਕਿਹੜੀ ਕੰਪਨੀ ਦਾ ਆਪਾਂ ਚੂਜ਼ ਕਰੀਏ। ਇਸੇ ਪ੍ਰੋਬਲਮ ਦੇ ਸੋਲੂਸ਼ਨ ਲਈ ਅੱਜ ਤੁਹਾਡੇ ਲਈ ਇੱਕ ਪਲਾਨ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਮਾਈ ਹੈਲਥ ਕੇਅਰ ਪਲਾਨ, ਜੋ ਕਿ ਹੈ Bajaj Allianz general insurance company ਦਾ। ਇਸ ਦੇ ਵਿੱਚ ਐਜ਼ ਕੰਪੇਅਰ ਟੂ ਬਾਕੀ ਕੰਪਨੀ ਦੇ ਦੇਖੀਏ ਤਾਂ ਬਹੁਤ ਜ਼ਿਆਦਾ ਬੈਨੀਫਿਟਸ ਨੇ। ਫਸਟ ਕੀ ਹੈ? ਹੰਡਰਡ ਕੰਸਲਟੇਸ਼ਨਸ। ਘਰੇ ਬੈਠੇ ਅ, ਕਿਸੇ ਵੀ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ, ਕਿਸੇ ਵੀ ਡਾਕਟਰ ਨਾਲ, ਜਿਵੇਂ ਕਿ ਡਰਮਾਟੋਲੋਜਿਸਟ ਹੋ ਗਿਆ, ਯੂਰੋਲੋਜੀ ਦੇ, ਤੁਸੀਂ ਕਿਸੇ ਵੀ ਡਾਕਟਰ ਨਾਲ ਕੰਸਲਟ ਕਰ ਸਕਦੇ ਹੋ। ਸੈਕਿੰਡ ਕੀ ਹੈ? ਹੈਲਥ ਵਾਊਚਰ। ਹੈਲਥ ਵਾਊਚਰ ਮਿਲੇਗਾ ਤੁਹਾਨੂੰ ਇਸ ਪਾਲਿਸੀ ਦੇ ਨਾਲ, ਅਹ ਜੋ ਕਿ ਸਾਲ ਦੇ ਵਿੱਚ ਤੁਸੀਂ ਕਦੇ ਵੀ ਕਲੇਮ ਕਰ ਸਕਦੇ ਹੋ। ਥਰਡ ਥਰਡ ਕੀ ਹੈ? Opd bill claim facility. ਕਿਸੇ ਵੀ ਡਾਕਟਰ ਕੋਲ ਵਿਜ਼ਿਟ ਕਰਦੇ ਹੋ, ਉਹਨਾਂ ਦੇ ਕੰਸਲਟੇਸ਼ਨ ਦੇ ਬਿੱਲ ਤੇ ਲੈਬ ਟੈਸਟ ਦੇ ਬਿੱਲ ਜੋ ਵੀ ਹੋਣਗੇ, ਤੁਹਾਡੇ ਸਾਰੇ ਬਿੱਲ ਕਲੇਮ ਹੋ ਜਾਣਗੇ। ਅਹ ਇਹ ਜਿਹੇ ਫੀਚਰਸ ਐਜ਼ ਕੰਪੇਅਰ ਟੂ ਦੇਖੀਏ ਤਾਂ ਹੋਰ ਕਿਸੇ ਕੰਪਨੀ 'ਚ ਨਹੀਂ ਹੈ, ਜੋ ਕਿ ਜੋ ਤੁਹਾਡੇ ਬਿੱਲ ਹੈ ਜੋ ਉਹ ਚੌਵੀ ਟੂ ਅਠਤਾਲੀ ਆਵਰ ਦੇ ਵਿੱਚ ਹੀ ਕਲੇਮ ਹੋ ਜਾਂਦੇ ਆ, ਤੁਹਾਡੇ ਅਕਾਊਂਟ ਦੇ ਵਿੱਚ ਪੇਮੈਂਟ ਆ ਜਾਏਗੀ। ਇਸ ਪਲਾਨ ਦੇ ਰਿਗਾਰਡਿੰਗ ਹੋਰ ਜਾਣਕਾਰੀ ਸਾਡੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। Thank you very much.